ਕਿਧਰੇ ਗਵਾਚ ਗਏ ਨੇ, ਕਿਧਰੇ ਧੋਖੇ, ਫਰੇਬ, ਠੱਗੀ, ਬੇਈਮਾਨੀ, ਨਫ਼ਰਤ, ਈਰਖਾ ਦੇ ਵਿੱਚ ਕਿਧਰੇ ਗਵਾਚੇ ਹੋਏ ਨੇ। ਲੱਭਣ ਦੀ ਲੋੜ ਹੈ। ਕਿਵੇਂ ਲੱਭਿਆ ਜਾਏਗਾ? ਗੁਰ ਸ਼ਬਦੀ, ਗੁਰ ਸ਼ਬਦੀ, ਗੁਰੂ ਦੇ ਗਿਆਨ ਦੁਆਰਾ, ਗੁਰੂ ਦੇ ਦਿੱਤੇ ਹੋਏ ਉਪਦੇਸ਼ ਦੁਆਰਾ, ਗੁਰੂ ਦੇ ਉਪਦੇਸ਼ ਨੂੰ ਕੰਨਾਂ ਦੁਆਰਾ ਬੜੀ ਸ਼ਿੱਦਤ ਨਾਲ ਸੁਣਨਾ। ਇਸ ਕਰਕੇ ਅਸੀਂ ਗੁਰਦੁਆਰਾ ਸਾਹਿਬ ਆਉਂਦੇ ਹਾਂ। ਗੁਰ ਸ਼ਬਦੀ ਹਰ ਪ੍ਰਭ ਗਾਜੈ ਜੀਓ, ਹਰ ਪ੍ਰਭ ਗਾਜੈ ਜੀਓ। ਗਾਜੈ ਦਾ ਮਤਲਬ ਹੁੰਦਾ ਪ੍ਰਗਟ ਹੋ ਗਿਆ। ਸਾਡੇ ਅੰਦਰੋਂ ਉਹ ਜਿਹੜੇ ਬੇਸ਼ਕੀਮਤੀ ਗੁਣ ਨੇ ਪ੍ਰਗਟ ਹੋ ਸਕਦੇ ਨੇ। ਅਸੀਂ ਜਦੋਂ ਜੀਵਨ ਵਿੱਚ ਸਫਲ ਹੋਣਾ ਹੋਵੇ ਨਾ, ਅਸੀਂ ਕੀ ਕਰਦੇ ਹਾਂ ਜੀ? ਸਲਾਹ ਲੈਂਦੇ ਹਾਂ। ਤੇ ਆਮ ਕਰਕੇ ਨੜਿਨਵੇਂ ਪੁਆਇੰਟ ਨੌਂ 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 ਪਰਸੈਂਟ ਜਿਹੜੇ ਲੋਕ ਨੇ ਉਹ ਜਿਹੜੀ ਸਲਾਹ ਲੈਂਦੇ ਨੇ ਨਾ, ਉਹ ਪਤਾ ਕਿਹਨਾਂ ਕੋਲੋਂ ਲੈਂਦੇ ਨੇ? ਜਿਨ੍ਹਾਂ ਨੂੰ ਉਸ ਵਿਸ਼ੇ ਬਾਰੇ ਕੱਖ ਵੀ ਨਹੀਂ ਪਤਾ, ਉਹਨਾਂ ਕੋਲੋਂ ਸਲਾਹ ਲੈਂਦੇ ਨੇ। ਇਸ ਕਰਕੇ ਨੜਿਨਵੇਂ ਪੁਆਇੰਟ ਨੌਂ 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 ਪਰਸੈਂਟ ਜਿਹੜੇ ਲੋਕ ਨੇ ਉਹ ਇਸ ਜੀਵਨ ਦੇ ਵਿੱਚ ਅਸਫਲ ਅਸਫਲ ਹੋਏ ਨੇ, ਫੇਲ ਹੋਏ ਨੇ। ਸਾਨੂੰ ਸਲਾਹ ਲੈਣ ਦਾ ਵੀ ਨਹੀਂ ਪਤਾ ਸਲਾਹ ਲੈਣੀ ਕਿਹਦੇ ਕੋਲੋਂ ਹੈ। ਜੇ ਹੁਣ ਪਾਣੀ ਵਿੱਚ ਤਰਨਾ ਹੋਵੇ ਤੇ ਕਿਹਦੇ ਕੋਲੋਂ ਸਲਾਹ ਲੈਣੀ ਪਏਗੀ ਜੀ? ਡਾਕਟਰ ਕੋਲ ਜਾਵਾਂਗੇ, ਇੰਜੀਨੀਅਰ ਕੋਲ ਜਾਵਾਂਗੇ, ਮਾਸਟਰ ਕੋਲ ਜਾਵਾਂਗੇ? ਨਹੀਂ, ਭਾਵੇਂ ਉਹ ਬੜੇ ਪੜ੍ਹੇ ਲਿਖੇ ਨੇ, ਬੜੇ ਸਮਝਦਾਰ ਨੇ, ਬੜੇ ਅਕਲ ਲਤੀਫ ਨੇ, ਪਰ ਜਾਣਾ ਕਿਹਦੇ ਕੋਲ ਪਏਗਾ? ਜਿਹੜੇ ਪਾਣੀਆਂ ਦੇ ਤਾਰੂ ਨੇ, ਉਹਨਾਂ ਕੋਲ ਜਾ ਕੇ ਪੁੱਛਣਾ ਪਏਗਾ ਵੀ ਭਲਿਓ, ਅਸੀਂ ਪਾਣੀ ਵਿੱਚ ਤਰਨ ਦੀ ਜਾਂਚ ਸਿੱਖਣੀ ਚਾਹੁੰਦੇ ਹਾਂ, ਸਾਨੂੰ ਕੋਈ ਜਾਂਚ ਦੱਸੋ, ਟੈਕਟ ਦੱਸੋ। ਉਹ ਸਾਨੂੰ ਵਧੀਆ ਸਾਨੂੰ ਉਹ ਟੈਕਟ ਦੱਸਣਗੇ, ਤਰੀਕਾ ਦੱਸਣਗੇ, ਜੁਗਤ ਦੱਸਣਗੇ, ਢੰਗ ਦੱਸਣਗੇ, ਵਿਧ ਬਣਾ ਦੇਣਗੇ, ਅਸੀਂ ਤਰਨ ਦੀ ਜਾਂਚ ਸਿੱਖ ਲਵਾਂਗੇ। ਸਾਨੂੰ ਜੀਵਨ ਜਿਉਣਾ ਨਹੀਂ ਆਇਆ ਤੇ ਪੁੱਛ ਕਿਹਨਾਂ ਨੂੰ ਰਹੇ ਆ ਜੀ? ਮੁਆਫ ਕਰਨਾ, ਗੁਸਤਾਖੀ ਮੁਆਫ, ਜੋਤਸ਼ੀਆਂ ਨੂੰ, ਪਾਂਧਿਆਂ ਨੂੰ, ਪਖੰਡੀ ਬਾਬਿਆਂ ਨੂੰ, ਉਹਨਾਂ ਨੂੰ ਜਾ ਕੇ ਪੁੱਛ ਰਹੇ ਆ ਜ਼ਿੰਦਗੀ ਕਿਵੇਂ ਜੀਵੀ ਜਾਂਦੀ ਹੈ। ਇੱਥੇ ਪੈਂਤੀ ਮਹਾਂਪੁਰਖ ਬੈਠੇ ਹੋਏ ਨੇ, ਪੈਂਤੀ ਮਹਾਂਪੁਰਖ। ਅਬ ਤੋਂ ਜਾਏ ਚੜੇ ਸਿੰਘਾਸਨ, ਮਿਲੇ ਹੈ ਸਾਰੰਗ ਪਾਨੀ, ਰਾਮ ਕਬੀਰਾ ਏਕ ਭਏ ਹੈ, ਕੋਈ ਨਾ ਸਕੈ ਪਛਾਨੀ। ਕਬੀਰ ਜੀ ਬੈਠੇ ਹੋਏ ਨੇ, ਪੁੱਛੋ ਆ ਕੇ, ਕਬੀਰ ਜੀ ਦੱਸਣਗੇ ਜ਼ਿੰਦਗੀ ਕਿਵੇਂ ਜੀਵੀ ਜਾਂਦੀ ਹੈ। ਭਗਤ ਧੰਨਾ ਜੀ ਬੈਠੇ ਹੋਏ ਨੇ, ਭਗਤ ਨਾਮਦੇਵ ਜੀ ਬੈਠੇ ਹੋਏ ਨੇ, ਭਗਤ ਤਰਲੋਚਨ ਜੀ ਬੈਠੇ ਨੇ, ਬਾਬਾ ਨਾਨਕ ਜੀ ਬੈਠੇ ਹੋਏ ਨੇ, ਜਿਹੜੇ ਸਿੱਧਾਂ ਤੇ ਜੋਗੀਆਂ ਨੂੰ ਜ਼ਿੰਦਗੀ ਜਿਉਣ ਦਾ ਵੱਲ ਸਿਖਾ ਰਹੇ ਨੇ। ਸਿੱਧ ਬੈਠੇ, ਸਿੱਧ ਛਿਪ ਬੈਠੇ ਪਰਬਤੀ, ਕੌਣ ਜਗਤ ਕੋ ਪਾਰ ਉਤਾਰਾ। ਪਰਬਤਾਂ ਦੇ ਵਿੱਚ ਛਿਪ ਬੈਠੇ ਨੇ, ਉਹਨਾਂ ਦੇ ਭਾਣੇ ਉਹ ਭਗਤੀ ਕਰ ਰਹੇ ਨੇ, ਪਰ ਭਾਈ ਗੁਰਦਾਸ ਜੀ ਆਖਦੇ ਨੇ ਛਿਪ ਬੈਠੇ। ਕੱਲ ਵੀ ਮੈਂ ਕਲਾਸ ਦੇ ਵਿੱਚ ਗੱਲ ਕਰ ਰਿਹਾ ਸੀ ਵੀ ਇੱਕ ਟੀਚਰ ਨੇ ਕਲਾਸ ਦੇ ਬੱਚਿਆਂ ਨੂੰ ਇੱਕ ਕੰਮ ਦਿੱਤਾ ਵੀ ਤੁਸੀਂ ਕਲਾਸ ਦੀ ਸਫਾਈ ਕਰਿਓ। ਇੱਕ ਬੱਚਾ ਉੱਥੋਂ ਹੌਲੀ ਜਿਹੀ ਖਿਸਕ ਗਿਆ, ਜਾ ਕੇ ਕਿਧਰੇ ਲੁੱਕ ਕੇ ਬੈਠ ਗਿਆ। ਉਹਦੇ ਬਾਰੇ ਪਤਾ ਲੱਗਾ ਵੀ ਤੂੰ ਇੱਥੇ ਕਿਉਂ ਬੈਠਾ ਭਲਿਆ, ਚੱਲ ਉੱਥੇ ਚੱਲ ਕੇ ਕੰਮ ਕਰ। ਮਤਲਬ ਉਹ ਪਰਾਂ ਜਾ ਕੇ ਬੈਠ ਗਿਆ, ਛਿਪ ਗਿਆ, ਆਪਣੀ ਜ਼ਿੰਮੇਵਾਰੀ ਤੋਂ ਭਗੌੜਾ ਹੋ ਗਿਆ, ਭੱਜ ਗਿਆ। ਇਦਾਂ ਹੀ ਸਿੱਧ ਸੀ ਜਿਹੜੇ, ਉਹ ਆਪਣੀ ਜ਼ਿੰਮੇਵਾਰੀ ਤੋਂ, ਫਰਜ਼ ਤੋਂ ਭਗੌੜੇ ਸੀ। ਬਾਬੇ ਨਾਨਕ ਨੇ ਉਹਨਾਂ ਨੂੰ ਉਹਨਾਂ ਦੀ ਜ਼ਿੰਮੇਵਾਰੀ ਦੱਸੀ।
ਉਹਨਾਂ ਨੇ ਅੱਗੇ ਐਕਸਕਿਊਜ਼ ਦਿੱਤਾ ਕਿ ਜਗਤ ਦੇ ਵਿੱਚ ਤੇ ਬੜੇ ਧੰਦੇ ਨੇ, ਬੜੇ ਰੋਲੇ ਰੱਪੇ ਨੇ, ਕੀ ਕਰੀਏ ਮਹਾਰਾਜ, ਬੰਦਗੀ ਨਹੀਂ ਕਰ ਸਕਾਂਗੇ। ਜਿਹੜੇ ਸਾਡੇ ਸਵਾਲ ਨੇ ਉਹ ਸਿੱਧਾ ਨੇ ਕੀਤੇ, ਇਹ ਸਾਡੇ ਵੀ ਇਹ ਸਵਾਲ ਨੇ, ਸਾਨੂੰ ਵੀ ਨਾ ਸਵਾਲਾਂ ਦੇ ਜਵਾਬ ਚਾਹੀਦੇ ਨੇ, ਤੇ ਬਾਬਾ ਨਾਨਕ ਜੀ ਦੇ ਰਹੇ ਨੇ। ਬਾਬਾ ਨਾਨਕ ਜੀ ਬੜੇ ਪਿਆਰ ਨਾਲ, ਬੜੇ ਸੋਹਣੇ ਢੰਗ ਦੇ ਨਾਲ ਸਮਝਾ ਰਹੇ ਨੇ। ਕੀ ਸਮਝਾ ਰਹੇ ਨੇ? ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈ ਸਾਣੇ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੇ। ਐ ਭਲਿਓ, ਕਦੇ ਕਮਲ ਦਾ ਫੁੱਲ ਵੇਖਿਆ ਜੀ? ਹਾਂਜੀ ਵੇਖਿਆ ਮਹਾਰਾਜ। ਕਹਿੰਦੇ ਕੀ ਖੂਬੀ ਹੈ? ਕਹਿੰਦੇ ਚਿੱਕੜ ਤੋਂ ਨਿਰਲੇਪ ਰਹਿੰਦਾ। ਮਹਾਰਾਜ ਆਖਦੇ ਨੇ ਬਸ ਠੀਕ ਇਸੇ ਢੰਗ ਨਾਲ ਤੁਸੀਂ ਕਿਸੇ ਵੀ ਸਿਚੁਏਸ਼ਨ ਵਿੱਚ ਹੋਵੋ, ਜਵਾਨੀ ਵਿੱਚ ਹੋ, ਬਚਪਨ ਵਿੱਚ ਹੋ, ਅੱਧਖੜ ਉਮਰ 'ਚ ਹੋ, ਬੁਢਾਪੇ 'ਚ ਹੋ, ਤੁਸੀਂ ਆਪਣੇ ਆਪ ਨੂੰ ਚਿੱਕੜ ਤੋਂ ਨਿਰਲੇਪ ਰੱਖਣਾ ਇਸ ਕਮਲ ਦੇ ਫੁੱਲ ਵਾਂਗ। ਇਹਦੇ ਕੋਲੋਂ ਸਿੱਖ ਲਓ, ਕਮਲ ਦੇ ਫੁੱਲ ਵਾਂਗ ਨਿਰਲੇਪ ਰਹਿਣਾ। ਚਿੱਕੜ 'ਚ ਰਹਿ ਰਿਹਾ ਨਾ, ਪਰ ਨਿਰਲੇਪ ਹੈ, ਪੰਖੜੀਆਂ ਭਿੱਜਣ ਨਹੀਂ ਦਿੰਦਾ। ਤੁਸੀਂ ਕਿਸੇ ਵੀ ਅਵਸਥਾ, ਕਿਸੇ ਵੀ ਸਿਚੁਏਸ਼ਨ ਵਿੱਚ, ਕਿਸੇ ਵੀ ਉਮਰ ਵਿੱਚ ਹੋਵੋ, ਤੁਸੀਂ ਆਪਣੇ ਆਪ ਨੂੰ ਝੂਠ, ਨਿੰਦਿਆ, ਬੇਈਮਾਨੀ ਤੋਂ ਨਿਰਲੇਪ ਰੱਖਣਾ। ਤੁਹਾਡੀਆਂ ਮਿਸਾਲਾਂ ਆਉਣ ਵਾਲੀਆਂ ਪੀੜ੍ਹੀਆਂ, ਆਉਣ ਵਾਲੀ ਜਨਰੇਸ਼ਨ ਦੇਵੇਗੀ। ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੇ ਸਾਣੇ। ਮੁਰਗਾਬੀ ਇੱਕ ਪੰਛੀ ਹੈ, ਪਾਣੀ 'ਚ ਰਹਿੰਦਾ, ਖੰਭ ਨਹੀਂ ਭਿੱਜਣ ਦਿੰਦਾ। ਤੁਸੀਂ ਆਪਣੀ ਸੁਰਤ ਨੂੰ ਚਿੱਕੜ ਵਿੱਚ ਭਿੱਜਣ ਨਹੀਂ ਦੇਣਾ। ਸੁਰਤ ਸ਼ਬਦ ਭਵ ਸਾਗਰ ਤਰੀਐ। ਭਵ ਸਾਗਰ ਨੂੰ ਤਰਨਾ ਤੇ ਸੁਰਤ ਤੇ ਸ਼ਬਦ ਦਾ ਮੇਲ ਰੱਖਣਾ ਪਏਗਾ। ਸ਼ਬਦ ਹੈ ਗੁਰੂ ਦਾ ਗਿਆਨ, ਅਕਾਲ ਪੁਰਖ ਪਰਮੇਸ਼ਰ ਦਾ ਅਟਲ ਹੁਕਮ ਤੇ ਤੁਹਾਡੀ ਸੁਰਤ। ਇਹ ਦੋਨੋਂ ਜਦੋਂ ਮਿਲਣਗੇ ਉਦੋਂ ਤੁਸੀਂ ਭਵ ਸਾਗਰ ਸਮੁੰਦਰ ਪਾਰ ਹੋ ਸਕਦੇ ਹੋ। ਹੁਣ ਅਸੀਂ ਰੋਕਟ ਕਦੇ ਵੇਖਿਆ ਜੀ? ਜਿਹੜਾ ਰੋਕਟ ਰਾਕਟ ਹੁੰਦਾ ਜਿਹੜਾ ਅਸਮਾਨ ਵੱਲ ਜਾਂਦਾ, ਉਹਦੀ ਇੱਕ ਖੂਬੀ ਕੀ ਹੈ, ਉਹਦੇ ਕੋਲੋਂ ਸਿੱਖਣ ਦੀ ਲੋੜ ਹੈ। ਜਿਵੇਂ ਜਿਵੇਂ ਉੱਪਰ ਜਾਂਦਾ ਉਹ ਆਪਣਾ ਸਭ ਤੋਂ ਥੱਲੇ ਵਾਲਾ ਭਾਗ ਛੱਡਦਾ ਜਾਂਦਾ ਹੈ, ਇੱਕ ਇੱਕ ਕਰਕੇ ਆਪਣਾ ਹੇਠਲਾ ਭਾਗ ਛੱਡੀ ਜਾਂਦਾ ਹੈ। ਜਦੋਂ ਇੱਕ ਭਾਗ ਛੱਡਦਾ ਉਹ ਹੋਰ ਸਪੀਡ ਦੇ ਨਾਲ ਉੱਪਰ ਜਾਂਦਾ, ਫਿਰ ਇੱਕ ਭਾਗ ਛੱਡਦਾ ਹੋਰ ਸਪੀਡ ਦੇ ਨਾਲ ਉੱਪਰ ਜਾਂਦਾ। ਇਹਦਾ ਮਤਲਬ ਜਦੋਂ ਅਸੀਂ ਇਸ ਜੀਵਨ ਦੇ ਵਿੱਚ ਉੱਪਰ ਪਹੁੰਚਣਾ ਹੋਵੇ ਕਿਸੇ ਵੀ ਖਿੱਤੇ ਵਿੱਚ, ਚਾਹੇ ਅਮੀਰ ਬਣਨਾ ਹੈ, ਚਾਹੇ ਅਸੀਂ ਚੰਗੇ ਇਨਸਾਨ ਬਣਨਾ ਹੈ, ਉਹਦੇ ਵਾਸਤੇ ਕੀ ਕਰਨਾ ਪਏਗਾ? ਸਾਨੂੰ ਕੁਝ ਨਾ ਕੁਝ ਆਪਣੇ ਜੀਵਨ ਦੇ ਵਿੱਚੋਂ ਤਿਆਗਣਾ ਪਏਗਾ, ਤਿਆਗਣਾ ਪਏਗਾ। ਤਿਆਗਣਾ ਕੀ ਹੈ? ਗੁਰਬਾਣੀ ਦੱਸ ਰਹੀ ਹੈ, ਤਿਆਗਣਾ ਤਿਆਗਨ ਨੀਕਾ। ਨੀਕਾ ਦਾ ਅਰਥ ਹੈ ਸੋਹਣਾ ਹੈ, ਤੇਰੇ ਵਾਸਤੇ ਚੰਗਾ ਭਲਿਆ। ਕੀ? ਕਾਮ, ਕ੍ਰੋਧ, ਲੋਭ ਤਿਆਗਣਾ, ਇਹਨਾਂ ਦਾ ਤਿਆਗ ਕਰਦੇ, ਇਹਨਾਂ ਦੇ ਮਾੜੇ ਪ੍ਰਭਾਵ ਨੂੰ ਜੀਵਨ ਵਿੱਚੋਂ ਪਾਸੇ ਕਰਦੇ ਤੇ ਇਹਨਾਂ ਦੀ ਸੁਵਰ।